ਫਗਵਾੜਾ ਦੇ ਪਲਾਹੀ ਗੇਟ ਕੋਲ ਲਵਾਰਿਸ ਹਾਲਤ ਵਿੱਚ ਇੱਕ ਮੋਟਰਸਾਈਕਲ ਦੇਖਿਆ ਗਿਆ, ਜਿਸ ਦੀ ਸੂਚਨਾ ਕਾਲਜ ਸਟਾਫ ਦੇ ਵੱਲੋਂ ਇੱਕ ਸੌ ਬਾਰਾਂ ਨੰਬਰ ਤੇ ਦਿੱਤੀ ਗਈ। ਸੂਚਨਾ ਮਿਲਦੇ ਹੀ ਮੌਕੇ ਤੇ ਪੀਸੀਆਰ ਪੁਲਿਸ ਪਹੁੰਚੀ ਅਤੇ ਉਹਨਾਂ ਮੋਟਰਸਾਈਕਲ ਨੂੰ ਕਬਜ਼ੇ ਵਿੱਚ ਲੈ ਕੇ ਥਾਣਾ ਸਿਟੀ ਪੁਲਿਸ ਦੇ ਹਵਾਲੇ ਕਰ ਦਿੱਤਾ। ਜਾਣਕਾਰੀ ਦਿੰਦੇ ਹੋਏ ਕਾਲਜ ਸਟਾਫ ਸੁਰੇਸ਼ ਕੁਮਾਰ ਨੇ ਦੱਸਿਆ ਕਿ ਸਪਲੈਂਡਰ ਮੋਟਰਸਾਈਕਲ ਤਿੰਨ ਦਿਨ ਤੋਂ ਲਵਾਰਿਸ ਹਾਲਤ ਵਿੱਚ ਖੜਾ ਸੀ, ਜਿਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ। ਮੌਕੇ ਤੇ ਪੁਲਿਸ ਨੇ ਆ ਕੇ ਮੋਟਰਸਾਈਕਲ ਨੂੰ ਕਬਜ਼ੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਦੂਜੇ ਪਾਸੇ ਮੌਕੇ ਤੇ ਪਹੁੰਚੀ ਮਹਿਲਾ ਕਾਂਸਟੇਬਲ ਨੇ ਦੱਸਿਆ ਕਿ ਉਹਨਾਂ ਮੋਟਰਸਾਈਕਲ ਨੂੰ ਕਬਜ਼ੇ ਵਿੱਚ ਲੈ ਕੇ ਥਾਣਾ ਸਿਟੀ ਪੁਲਿਸ ਨੂੰ ਸੌਂਪ ਦਿੱਤਾ ਹੈ ਅਤੇ ਅਗਲੀ ਕਾਰਵਾਈ ਥਾਣਾ ਸਿਟੀ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ।
ਆਪਣੇ ਇੱਕ ਮੋਟਰਸਾਈਕਲ ਦੇਖਿਆ ਗਿਆ ਜੀ।
ਹਾਂਜੀ।
ਬਲੈਕ ਰੰਗ ਦਾ, ਤਿੰਨ ਦਿਨ ਤੋਂ ਉੱਥੇ ਖੜਾ ਹੈ ਬਿਨਾਂ ਲੌਕ ਤੋਂ ਤੇ ਕੋਈ ਵਾਲੀ ਬੱਸ ਲੱਗਦਾ ਨਹੀਂ, ਤਾਂ ਕਰਕੇ ਡਰਦਿਆਂ ਨੇ ਕੰਪਲੇਂਟ ਲਿਖਾਈ ਹੈ ਪੁਲਿਸ ਨੂੰ। ਅਗਰ ਪੁਲਿਸ ਪੁਲਿਸ ਆ ਗਈ ਜੀ ਮੌਕੇ ਤੇ, ਉਹ ਚੈੱਕ ਕਰਦੇ ਪਏ ਆ ਬਾਕੀ ਦੇਖੋ।
ਅਤੇ ਪੁਲਿਸ ਆਈ ਮੌਕੇ 'ਤੇ? ਹਾਂਜੀ।
ਕਿੰਨੇ ਦਿਨ ਤੋਂ ਖੜਾ ਇਹ ਇੱਥੇ?
ਤਿੰਨ ਦਿਨ ਤੋਂ ਸਾਡਾ ਸਿਕਿਉਰਿਟੀ ਗਾਰਡ ਨੇ ਦੱਸਿਆ ਵੀ ਤਿੰਨ ਦਿਨ ਤੋਂ ਖੜਾ ਹੈ।
ਸਿਕਿਉਰਟੀ ਗਾਰਡ ਇੱਥੇ ਰੱਖਿਆ ਹੋਇਆ ਆਪਣਾ?
ਹਾਂ, ਸਿਕਿਉਰਿਟੀ ਗਾਰਡ ਕਾਲਜ ਹੈਗਾ ਪ੍ਰੇਮ ਲਾਲ।
ਕੋਈ ਇੱਥੇ ਸੀਸੀਟੀਵੀ ਕੈਮਰਿਆਂ ਵਗੈਰਾ ਚੈੱਕ ਕੀਤਾ ਵੀ ਕੌਣ ਖੜਾ ਕਰਕੇ ਗਿਆ ਇਹ?
ਨਹੀਂ, ਸਾਨੂੰ ਇਸ ਸਾਡੇ ਨੇੜੇ ਤੇ ਇੱਥੇ ਨਹੀਂ ਹੈ, ਘਰਾਂ 'ਚ ਮੂਹਰੇ ਹੈਗੇ ਆ, ਇੱਥੇ ਨੇੜੇ ਨਹੀਂ ਹੈ।
ਹੂੰ ਨਹੀਂ, ਤੁਹਾਨੂੰ ਕੀ ਲੱਗਦਾ ਜਿਹੜਾ ਇਹ ਮੋਟਰਸਾਈਕਲ ਇੱਥੇ ਪਿਛਲੇ ਕਿੰਨੇ ਕਈ ਦਿਨਾਂ ਤੋਂ ਖੜਾ, ਕੀ ਲੱਗਦਾ ਤੁਹਾਨੂੰ?
ਦੇਖਣ ਤੋਂ ਇਹੀ ਲੱਗਦਾ ਵੀ ਚੋਰੀ ਦਾ ਲੱਗਦਾ ਪਿਆ, ਲਵਾਰਸ ਹੈ, ਕੀ ਕਹਿ ਸਕਦੇ।
ਤੇ ਪੁਲਿਸ ਨੂੰ ਸੂਚਨਾ ਦੇ ਦਿੱਤੀ ਹੈ ਇਹਦੇ ਬਾਰੇ?
ਪੁਲਿਸ ਨੂੰ ਸੂਚਨਾ ਦਿੱਤੀ ਇਹਦੇ ਬਾਰੇ, ਪੁਲਿਸ ਆ ਗਈ ਮੌਕੇ ਤੇ।
ਆਈ ਮੌਕੇ ਤੇ ਪੁਲਿਸ?
ਸਰ, ਸਾਨੂੰ ਇੱਕ ਕੰਪਲੇਂਟ ਆਈ ਸੀ ਇੱਕ ਸੌ ਬਾਰਾਂ ਤੇ, ਤੇ ਅਸੀਂ ਇੱਥੇ ਆਏ ਹਾਂ ਤੇ ਲਵਾਰਸ ਖੜਾ ਤਿੰਨ ਦਿਨ ਤੋਂ ਮੋਟਰਸਾਈਕਲ, ਤੇ ਅਸੀਂ ਸਿਟੀ ਥਾਣੇ ਦਾ ਏਰੀਆ ਬਣਦਾ ਆ ਤੇ ਉਹਨਾਂ ਨੂੰ ਇਤਲਾਹ ਕਰਕੇ ਅਸੀਂ ਸੌਂਪ ਚੱਲੇ ਆ ਉਹਨਾਂ ਨੂੰ।
ਮੈਡਮ, ਸ਼ੁਭ ਨਾਮ ਕੀ ਆਪਣਾ?
ਮੇਰਾ ਨਾਮ ਅੰਮ੍ਰਿਤਪਾਲ ਕੌਰ ਕੌਂਸਟ।
ਮੈਡਮ, ਕੁਛ ਪਤਾ ਲੱਗਾ ਵੀ ਆਸ-ਪਾਸ ਸੀਸੀਟੀਵੀ ਕੈਮਰਿਆਂ ਦੇ ਵਿੱਚ ਦੇਖਿਆ ਕੀਤਾ ਵੀ ਕੌਣ ਖੜਾ ਕਰਕੇ ਗਿਆ ਇਹਨੂੰ?
ਹਾਂਜੀ ਸਰ, ਇਹ ਬਾਕੀ ਜਿਹੜੀ ਅੱਗੇ ਅਗਲੀ ਕਾਰਵਾਈ ਹੈ ਸਾਰੀ ਇਹ ਸਿਟੀ ਥਾਣੇ ਵਾਲੇ ਕਰਨਗੇ। ਹਾਂਜੀ।